ਉਸੇ ਚਾਹ ਵਾਲੀ ਕੁੜੀ ਦੇ ਕੋਲ ਖੜਾ ਜਿਸ ਦੀਆਂ 2-3 ਦਿਨ ਪਹਿਲਾਂ ਸਾਰਾ ਪੰਜਾਬ ਤਰੀਫਾਂ ਕਰਦਾ ਨਹੀਂ ਸੀ ਥੱਕਦਾ ਤੇ ਅੱਜ ਉਹੀ ਲੋਕ ਇਸ ਕੁੜੀ ਦੇ ਵਿਰੁੱਧ ਹੋਏ ਖੜੇ ਆ ਇਸ ਕੁੜੀ ਨੂੰ ਸੋਸ਼ਲ ਮੀਡੀਆ ਦੇ ਉੱਪਰ ਮਾੜਾ ਚੰਗਾ ਕਹਿ ਰਹੇ ਆ ਇੱਥੋਂ ਤੱਕ ਕੇ ਕੁਝ ਦਿਨ ਪਹਿਲਾਂ ਜਿਹੜੇ ਲੋਕਾਂ ਨੇ ਇਸ ਭੈਣ ਦੀ ਮਦਦ ਕੀਤੀ ਸੀ ਅੱਜ ਇਸ ਭੈਣ ਨੂੰ ਕਹਿ ਰਹੇ ਆ ਕਿ ਸਾਡੇ ਉਹ ਪੈਸੇ ਵਾਪਸ ਕਰ ਸਾ ਜੋ ਵੀ ਚੀਜ਼ ਇਸ ਕੁੜੀ ਨੂੰ ਲੈ ਕੇ ਦਿੱਤੀ ਸੀ ਉਹ ਕਹਿ ਰਹਾ ਆ ਵੀ ਉਹ ਸਾਡੀਆਂ ਸਾਰੀਆਂ ਚੀਜ਼ਾਂ ਸਾਨੂੰ ਵਾਪਸ ਕਰ ਤੇ ਅੱਜ ਇਹ ਹਾਲਾਤ ਆ ਜਿਹੜੇ ਇਸ ਕੁੜੀ ਦੇ ਹੋ ਚੁੱਕੇ ਆ ਤੇ ਗੱਲ ਕੀ ਹੋਈ ਆ ਵੀ ਇਸ ਕੁੜੀ ਦੇ ਵੱਲੋਂ ਬਿਆਨ ਦਿੱਤਾ ਗਿਆ ਸੀ ਆਪਦੇ ਪਿਓ ਨੂੰ ਲੈ ਕੇ ਕਿ ਉਹ ਨਸ਼ੇੜੀ ਆ ਜਾਂ ਜਿਹੜਾ ਮੇਰਾ ਪਿਓ ਆ ਉਹ ਮਰ ਗਿਆ ਇਹੋ ਜਿਹਾ ਬਿਆਨੀ ਸੀ ਨਾ ਭੈਣੇ ਤੁਹਾਡੇ ਵੱਲੋਂ ਕਿਰੇ ਤੇ ਮੇਰੇ ਨਸ਼ੇੜੀ ਦੀ ਗੱਲ ਸੀ ਤੇ ਮੈਂ ਕਿਹਾ ਸੀ ਮੇਰੇ ਲਈ ਅੱਜ ਵੀ ਆਪਾਂ ਮੈਂ ਕੱਲ ਵੀ ਮੈਂ ਕਿਹਾ ਸੀ ਮੇਰੇ ਲਈ ਮਰਿਆ ਬਰਾਬਰ ਹੈ ਲੋਕਾਂ ਨੇ ਵੀਰੇ ਗਲਤ ਲੈ ਲਿਆ ਤੇ ਵੀਰੇ ਮੈਂ ਨਸ਼ੇੜੀ ਦੀ ਵੀਰੇ ਹੱਥ ਜੋੜ ਕੇ ਮਾਫੀ ਮੰਗੀ ਆ ਫਿਰ ਮਾਫੀ ਦੇ ਉੱਤੇ ਮੌਤ ਆ ਜੇ ਕੋਈ ਭੈਣ ਭਰਾ ਕਹਿੰਦਾ ਤੇ ਵੀਰੇ ਉਹ ਵੀ ਸਟੈਪ ਚੁੱਕ ਲਾਂਗੇ ਜੇ ਕੋਈ ਭੈਣ ਭਰਾ ਜ਼ਿਆਦਾ ਕਹਿੰਦਾ ਵਾ ਕਿ ਤੂੰ ਦੁਨੀਆ ਤੇ ਨਹੀਂ ਰਹਿਣਾ ਨਹੀਂ ਹੁਣ ਤੁਹਾਨੂੰ ਉਸ ਗੱਲ ਦਾ ਪਛਤਾਵਾ ਤਾਂ ਹੈਗਾ ਨਾ ਮੇਰੇ ਵੀ ਮਾਫੀ ਮੰਗੀ ਹੱਥ ਜੋੜ ਕੇ ਸਾਰਿਆਂ ਕੋਲੋਂ ਕਿ ਮੇਰੇ ਤੋਂ ਗਲਤੀ ਹੋਈ ਆ ਮਾਫੀ ਦਿੱਤੇ ਵੀਰੇ ਕੀ ਕੋਈ ਨਹੀਂ ਅੱਜ ਤੋਂ ਬਾਅਦ ਨਹੀਂ ਆਪਾਂ ਪਿਓ ਨੂੰ ਮਾਰਾ ਚੰਗਾ ਬੋਲਾਂਗੇ ਹਾਂ ਮੇਰੇ ਨਾਂ ਪੁੱਤਾਂ ਦੀ ਜ਼ਿੰਦਗੀ ਚੰਨੀ ਹੈ ਨਾ ਵੀਰੇ ਸਾਡੀ ਜਿੱਦੀ ਕੀ ਚਾਹਵੇ ਆਪਾਂ ਹੀ ਅਪੀਲ ਕਰਦੇ ਆ ਕਿ ਵੀਰੇ ਆਪਣੇ ਘਰੇ ਕੋਸ਼ ਆਪਾਂ ਆਪਣੇ ਘਰੇ ਆ ਦੇਖੋ ਭਰਾਵੋ ਇਹਦੇ ਤੋਂ ਉੱਤੇ ਕੋਸ਼ ਨਹੀਂ ਹੁੰਦਾ ਚਲੋ 17 ਸਾਲ ਦੀ ਉਮਰ ਆ ਇਸ ਭੈਣ ਦੀ ਚਲੋ ਜੋ ਇਸਨੇ ਆਪਦੇ ਪਿਓ ਦੇ ਬਾਰੇ ਬਿਆਨ ਦਿੱਤਾ ਉਹਦੇ ਲਈ ਮਾਫੀ ਵੀ ਮੰਗ ਲਈ ਗੱਲ ਇਹ ਆ ਵੀ ਆਪਾਂ ਹੁਣ ਇਸ ਭੈਣ ਨੂੰ ਦੋ ਦਿਨ ਪਹਿਲਾਂ ਤਾਂ ਚੰਗਾ ਕਹਿੰਦੇ ਸੀ ਅੱਜ ਤੁਸੀਂ ਇਸ ਨੂੰ ਗਾਲਾਂ ਕੱਢ ਰਹੇ ਹੋ ਠੀਕ ਆ سوشل میڈیا ਦੇ ਉੱਪਰ ਥਾਂ ਥਾਂ ਤੇ ਵੀਡੀਓ ਪਾਈਆਂ ਜਾ ਰਹੀਆਂ ਨੇ ਵੀ ਫੁਲਾਨਾ ਤੇ ਓੰਕਾ ਮੈਨੂੰ ਇੱਕ ਗੱਲ ਤੁਸੀਂ ਆਪਦੇ ਦਿਲ ਦੇ ਉੱਪਰ ਹੱਥ ਰੱਖ ਕੇ ਦੱਸਿਓ ਵੀ ਜਦੋਂ ਤੁਹਾਡੇ ਘਰ ਦੇ ਵਿੱਚ ਤੁਹਾਡੇ ਬੱਚੇ ਤੋਂ ਗਲਤੀ ਹੁੰਦੀ ਆ ਕਿ ਤੁਸੀਂ ਉਹਨੂੰ ਵੀ ਐਂ ਗਾਲਾਂ ਕੱਢਦੇ ਹੋ ਤੇ ਜਿਹੜੇ ਇਸ ਭੈਣ ਨੂੰ ਮਾੜਾ ਬੋਲਦੇ ਆ ਉਹ ਮੈਨੂੰ ਇੱਕ ਵਾਰ ਦੱਸਿਓ ਵੀ ਕਿੰਨੇ ਕ ਬੰਦੇ ਆਣੇ ਆ ਕੇ ਇਸ ਭੈਣ ਨੂੰ ਸਮਝਾਇਆ ਵੀ ਭਾਈ ਐਂ ਨਹੀਂ ਇੱਥੇ ਤੇਰੀ ਗਲਤੀ ਆ ਵੀ ਆਹ ਤੂੰ ਬਿਆਨ ਜਿਹੜਾ ਗਲਤ ਦਿੱਤਾਗਾ ਮਜਬੂਰ ਕਰ ਰਹੇ ਨੇ ਕਿ ਕੋਈ ਸਟੈਪ ਚੁੱਕੇ ਤੇ ਵੀਰ ਦੇਖੋ ਕੋਈ ਸਟੈਪ ਵੀਰੇ ਮੈਂ ਚੁੱਕਿਆ ਵੀ ਸੀ ਕੱਲ ਰਾਤੀ ਮੈਂ ਚੁੱਕਿਆ ਵੀ ਸੀ ਕਿਉਂਕਿ ਵੀਰੇ ਮੈਂ ਰਾਤੀ ਬਹੁਤ ਵੱਡਾ ਸਟੈਪ ਚੁੱਕ ਲਿਆ ਸੀ ਦੇਖ ਭਣੇ ਇਹੋ ਜਿਹਾ ਕੋਈ ਸਟੈਪ ਨਹੀਂ ਚੱਕਣਾ ਜਿਹੜੀ ਗੱਲ ਚੱਲ ਹੋਣ ਤੂੰ ਮਾਫੀ ਮੰਗ ਲਈ ਮਾਫੀ ਮੰਗਣਾ ਵੀ ਬਹੁਤ ਵੱਡੀ ਗੱਲ ਆ ਹਨਾ ਵੀ ਅੱਜ ਉਹ ਮੈਂ ਮੇਰੇ ਸਾਰੇ ਸੋਸ਼ਲ ਮੀਡੀਆ ਤੇ ਮਾਫੀ ਮੰਗੀ ਆ ਮੈਂ ਕਿਹੜੇ ਲੋਕੇ ਮੰਗੀ ਆ ਤੇ ਕੰਮ ਦੇ ਵਿੱਚ ਕਿਵੇਂ ਹੋਇਆ ਮੈਂ ਪਹਿਲਾਂ ਕੰਮ ਵਧੀਆ ਚੱਲ ਪਿਆ ਸੀ ਲੋਕ ਵਧੀਆ ਪਿਆਰ ਕਰਦੇ ਸੀ ਪਹਿਲੇ ਮੇਰੇ ਭੈਣ ਭਰਾ ਸਾਰੇ ਹੁੰਦੇ ਸੀ ਚਾਹ ਬਾਣੀ ਪੀਂਦੇ ਸੀ ਹਨਾ ਮੇਰੇ 10-10 ਰੁਪਏ ਕਰਕੇ ਮੇਰਾ 100 ਬਣਦਾ ਸੀ 100 ਤੋਂ 1000 ਫਿਰ ਮੈਂ 1500 ਰੁਪਏ ਡਿਆੜੀ ਪਹੁੰਚ ਸ਼ੁਰੂ ਕਰਤੀ ਸੀ ਜਦੋਂ ਮੇਰੀ ਨਵੀਆਂ ਨਵੀਆਂ ਵੀਡੀਓ ਆਉਣੀਆਂ ਸ਼ੁਰੂ ਹੋਏ ਵੀਰੇ ਅੱਜ ਦੇ ਟਾਈਮ ਦੇ ਪ੍ਰੈਜ਼ੈਂਟ ਦੀ ਗੱਲ ਕਰੋ ਤਾਂ ਵੀਰੇ 300 ਤੋਂ ਉੱਤੇ ਨਹੀਂ ਜਾਂਦੀ ਦਿਹਾੜੀ ਕਿਉਂਕਿ ਵੀਰੇ ਕੱਲ ਮੀਂਹ ਪਿਆ ਕੱਲ ਮੇਰੀ ਦਿਹਾੜੀ ਬਹੁਤ ਵਧੀਆ ਗਈ ਅੱਜ ਉਮੀਦ ਹੈ ਕਿ ਸ਼ਾਮ ਤੱਕ 7-800 ਰੁਪਏ ਹੋ ਜੇ ਮੇਰਾ अच्छा इना मतलब ਮੰਦਾ ਹਾਲ ਹੋ ਗਿਆ ਉਸ ਤੋਂ ਬਾਅਦ ਘਰ-ਬਾਰ ਆਪਣਾ ਹੈਗਾ ਆਪਦਾ ਵੀਰ ਜੀ ਜਿਹੜੇ ਭੈਣ ਭਰਾਵਾਂ ਨੂੰ ਗਏ ਆ ਮੈਂ ਮਤਲਬ ਕਿ ਥੋੜਾ ਡਾਊਟ ਆ ਕਿ ਘਰ ਇਹਨਾਂ ਦਾ ਵੀਰ ਜੀ ਘਰ ਮੇਰਾ ਆਪਣਾ ਨਹੀਂ ਹੈਗਾ ਉਹ ਘਰ ਮੇਰੇ ਨਾਨਾ ਜੀ ਦੇ ਨਾਮ ਤੇ ਹੈ ਮੈਂ ਰਜਿਸਟਰੀ ਵੀ ਵੀਰ ਜੀ ਨੂੰ ਦੇ ਦਾਂਗੀ ਕਿਉਂਕਿ ਵੀਰ ਜੀ ਵੇਖੋ ਰਜਿਸਟਰੀ ਤੇ ਉੱਤੇ ਕੁਝ ਨਹੀਂ ਹੁੰਦਾ ਕਿਉਂਕਿ ਜੋ ਵੀ ਜਾਇਦਦ ਜ਼ਮੀਨ ਹੈ ਮੇਰੇ ਨਾਨੇ ਦੇ ਨਾਮ ਤੇ ਨਹੀਂ ਉਹਨਾਂ ਦਾ ਘਰ ਵੀਰੇ ਸਾਡਾ ਨਹੀਂ ਹੈਗਾ ਉਹਨਾਂ ਦੀ ਮਰਜ਼ੀ ਹੈ ਸਾਨੂੰ ਦੇਣਾ ਕਿ ਨਹੀਂ ਦੇਣਾ ਤੇ ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਸਾਂਝੀ ਕਰਨੀ ਆ ਭੈਣੇ ਫੋਨ ਦਿਖਾਈ ਆ ਉਹਦਾ ਜਿਹੜੀਆਂ ਕੌਲਾਂ ਦਿਖਾਉਂਦੇ ਸੀ ਇਸ ਭੈਣ ਨੇ ਮੈਨੂੰ ਉਹਦਾ ਫੋਨ ਦਿਖਾਇਆ ਜਦੋਂ ਮੈਂ ਆਇਆ ਦੇਖੋ ਤੁਸੀਂ ਕਿਵੇਂ ਲੋਕ ਫੋਨ ਕਰ ਕਰਕੇ ਤੰਗ ਪਰੇਸ਼ਾਨ ਕਰ ਰਹੇ ਆ ਹਨ ਕਿਵੇਂ ਧਮਕੀਆਂ ਦੇ ਰਹੇ ਆ ਵੀ ਅਸੀਂ ਐ ਕਰਦਾਂਗੇ ਉਹ ਕਰਦਾਂਗੇ ਆ ਤੁਸੀਂ ਦੇਖ ਲਓ ਵੀਰ ਜੀ ਇਹ ਤੁਹਾਨੂੰ ਕਹਿੰਦੇ ਨੇ ਕਿ ਤੇਰਾ ਖੋਖਾ ਚੋ ਕੇ ਲੈ ਜਾਾਂਗੇ ਕਿ ਵੀਰੇ ਮੈਂ ਮਾਫੀ ਤੇ ਮੰਗ ਲਈ ਮੇਰਾ ਖੋਖਾ ਨਾ ਖੜਿਓ ਮੇਰੇ ਤੋਂ ਵੀਰੇ ਆਹੀ ਆ ਬਸ ਇਹ ਇਹਨਾਂ ਦੀ ਪੁਲਿਸ ਕੰਪਲੇਨ ਕਰਨੀ ਸੀਗੀ ਤੁਸੀਂ ਬਿਰਜੀ ਇੱਕ ਪੁਰਾਣੀ ਐ ਨਾ ਕੰਪਲੇਨ ਕੀਤੀ ਹੋਈ ਆ ਚਾਈਲਡ ਦੇ ਵਿੱਚ ਕਿ ਬੱਚੇ ਦੀ ਸੁਰੱਖਿਆ ਵਾਸਤੇ ਕਿਉਂਕਿ ਵੀਰੇ ਮੈਂ 17 ਸਾਲ ਦੀ ਆ ਜਿਹੜੀ ਭਰਾ ਦੀ ਮੈਨੂੰ ਧਮਕੀ ਆਉਗੀ ਜਾਂ ਮੈਨੂੰ ਕੋਈ ਵੀਰੇ ਕਾਲ ਕਰਕੇ ਕੁਝ ਵੀ ਗਲਤ ਕਹੂਗਾ ਤਾਂ ਵੀਰਜੀ ਮੈਂ ਤਾਂ ਮੇਰੀ ਦੁਕਾਨ ਨੂੰ ਲੈ ਕੇ ਕੋਈ ਮੈਨੂੰ ਧਮਕੀ ਦੇਊਗਾ ਫਿਰ ਉਹਦੇ ਵਾਸਤੇ ਮੈਂ ਕੰਪਲੇਨ ਜਰੂਰ ਕਰੂੰਗੀ ਬਾਕੀ ਧਮਕੀਆਂ ਨੂੰ ਵੀਰੇ ਮੈਂ ਸਾਈਡ ਤੇ ਕਰਦਿੰਦੀ ਪਰ ਮੈਂ ਰੋਜ਼ੀ ਰੋਟੀ ਨਾਲ ਚੋਕ ਕੇ ਖੜੇ ਹੋਈ ਜਾਣਾ ਬੱਸ ਭੈਣੇ ਤੈਨੂੰ ਮੈਂ ਇੱਕ ਗੱਲ ਕਹਿਣੀ ਆ ਵੀ ਕਦੇ ਵੀ ਆਪਦੇ ਪਿਓ ਨੂੰ ਗਲਤ ਨਹੀਂ ਕਹਿਣਾ ਠੀਕ ਹੈ ਨਾ ਨਹੀਂ ਮੇਰੇ ਮੈਂ ਮਾਫੀ ਮੰਗ ਲਈਏ ਤੋਂ ਮਾਪੇ ਮਾਪਿਓ ਚੰਗਾ ਚਾਹੇ ਮਾੜਾ ਆਪਣਾ ਮਾਪਿਓ ਹੀ ਹੁੰਦਾ ਠੀਕ ਹੈ ਨਾ ਆਪਾਂ ਵੀ ਕਿਰਤ ਕਰੀਏ ਕਿਉਂਕਿ ਲੋਕਾਂ ਨੇ ਤਮਾਸ਼ਾ ਦੇਖਣਾ ਹਾਂਜੀ ਕੋਈ ਪੱਤਰਕਾਰ ਤੇਰੇ ਕੋਲ ਆਊਗਾ ਤੇਰੇ ਮੂੰਹ ਇਹੋ ਜੀ ਗੱਲ ਕਢਾਉਣਗੇ ਵੀ ਤੂੰ ਆਪਦੇ ਪਿਓ ਨੂੰ ਮਾੜਾ ਬੋਲ ਮਾੜਾ ਕਹ ਉਹਨੂੰ ਤੂੰ ਬਜਨ ਹਾਂਜੀ ਹਾਂਜੀ ਠੀਕ ਹੈ ਨਾ ਸੋ ਇਸ ਕਰਕੇ ਨਾ ਆਪਦੇ ਮਾਪਿਆਂ ਨੂੰ ਮਾੜਾ ਕਹਿਣਾਗਾ ਬਸ ਆਪਦਾ ਤੁਸੀਂ ਕਿਰਤ ਕਰੋ ਤੇ ਲੋਕਾਂ ਦੇ ਸਾਹਮਣੇ ਵੀ ਹੱਥ ਜੋੜ ਕੇ ਬੇਨਤੀ ਆ ਦੇਖੋ ਆਪਾਂ ਦੂਜਿਆਂ ਦੇ ਘਰ ਦੇ ਵਿੱਚ ਅੱਗ ਲਾ ਕੇ ਬਹੁਤ ਖੁਸ਼ ਹੁੰਨੇ ਆ ਵੀ ਆਪਾਂ ਦੂਜਿਆਂ ਦੇ ਘਰ ਦਾ ਤਮਾਸ਼ਾ ਦੇਖੀਏ ਸੋਸ਼ਲ ਮੀਡੀਆ ਦੇ ਉੱਪਰ ਚਾਰ ਪੰਜ ਦਿਨਾਂ ਤੋਂ ਇਹੀ ਚੱਲੀ ਜਾਂਦਾ ਪੱਤਰਕਾਰ ਉਧਰ ਹੀ ਜਾਂਦੇ ਆ ਇਹਨਾਂ ਦੇ ਪਿਓ ਦੇ ਕੋਲ ਉਹਨਾਂ ਦੇ ਕੋਲ ਜਾ ਕੇ ੱੱਕੇ ਦੇ ਨਾਲ ਉਹਨਾਂ ਦੇ ਮੂੰਹੋਂ ਗੱਲ ਕਢਾਉਂਦੇ ਆ ਵੀ ਉਹ ਇਹਨਾਂ ਨੂੰ ਮਾੜਾ ਬੋਲਣ ਠੀਕ ਹੈ ਉਹ ਵੀਡੀਓ ਚਲਾ ਦਿੰਦੇ ਆ ਫਿਰ ਇੱਧਰ ਆਉਂਦੇ ਆ ਇਹਨਾਂ ਦੇ ਕੋਲ ਆ ਕੇ ਇਹਨਾਂ ਨੂੰ ਕਹਿੰਦੇ ਆ ਜਾਂ ਇਹਨਾਂ ਦੇ ਮੂੰਹੋਂ ਗੱਲਾਂ ਕਢਾਉਂਦੇ ਆ ਵੀ ਇਹ ਆਪਦੇ ਪਿਓ ਨੂੰ ਕੁਝ ਬੋਲੇ ਠੀਕ ਆ ਫਿਰ ਉਹ ਵੀਡੀਓ ਚਲਾ ਦਿੰਦੇ ਆ ਦੋਨੇ ਪਾਸੇ ਅੱਗ ਮੈਨ ਲੱਗਦਾ ਵੱਧ ਪੱਤਰਕਾਰਾਂ ਨੇ ਲਾਈ ਆ ਤੁਹਾਡੇ ਵਿੱਚ ਜਿਹੜੇ ਵਿੱਚ ਜਿਹੜੀ ਵੀਡੀਓ ਵਿੱਚ ਮੈਂ ਕਹਿਣਾ ਕਿ ਮੈਂ ਤੁਹਾਡੇ ਜੇ ਤੁਸੀਂ ਮੇਰੀ ਇੱਕ ਗੱਲ ਵੀ ਸਿੱਕਪ ਕੀਤੀ ਤਾਂ ਮੈਂ ਬੋਲ ਕੇ ਪਾ ਦੂੰਗੀ ਉਹ ਪੱਤਰਕਾਰ ਵੀਰ ਜੀ ਮੈਨੂੰ ਧਮਕਾ ਰਿਆ ਵਾ ਕਿ ਜੇ ਤੂੰ ਸਾਨੂੰ ਇੱਕ ਵੀਡੀਓ ਹੋਰ ਨਾ ਦਿੱਤੀ ਤਾਂ ਅਸੀਂ ਤੇਰਾ ਕੋਕਾ ਚੋਕੇ ਲੈ ਜਾਾਂਗੇ ਵੀਰੇ ਮੈਨੂੰ ਉਹਨਾਂ ਨੇ ਕੋਲ ਇੱਥੇ ਆ ਕੇ ਗੱਲ ਕਹੀ ਮੈਨੂੰ ਬਿਰਜੀ ਉਹ ਪੱਤਰਕਰਮ ਨੇ ਧੰਕੀ ਦਿੱਤੀ ਆ ਮੇਰਾ ਰੋਟੀ ਰੋਟੀ ਆ ਰੋਜੀ ਰੋਟੀ ਨਾਲ ਚੁੱਕ ਕੇ ਖੜਿਓ ਬਸ ਨਾ ਚੱਲ ਕੋਈ ਨਹੀਂ ਭੈਣੇ ਹੋਣਾ ਆਪਦੀ ਕਿਰਤ ਕਰੋ ਤੇ ਲੋਕਾਂ ਸਾਹਮਣੇ ਵੀ ਇਹੀ ਅਪੀਲ ਆ ਭਰਾਵੋ ਵੀ 17 ਸਾਲ ਦੀ ਬੱਚੀ ਆ ਚਲੋ ਗਲਤੀ ਹੋ ਗਈ ਜੋ ਵੀ ਗੱਲਬਾਤ ਇਸ ਤੋਂ ਕਹੀ ਗਈ ਉਹਦੀ ਇਸ ਕੁੜੀ ਨੇ ਮਾਫੀ ਵੀ ਮੰਗ ਲਈ ਆ ਹਨ ਸੋ ਆਪਾਂ ਨੂੰ ਮਾਫ ਕਰ ਦੇਣਾ ਚਾਹੀਦਾ ਐ ਨਹੀਂ ਵੀ ਸੋਸ਼ਲ ਮੀਡੀਆ ਦੇ ਉੱਪਰ ਆਪਾਂ ਬੁਰਾ ਭੜਾਈ ਬੋਲੀ ਜਾਈਏ ਤੇ ਪਹਿਲਾਂ ਦੀ ਤਰ੍ਹਾਂ ਜਰੂਰ ਪਿਆਰ ਦਿਓ ਇੱਥੇ ਆਇਆ ਕਰੋ ਜਿੰਨੀ ਕਿਰਤ ਬਣਦੀ ਆ ਇਹਨਾਂ ਦੀ ਇਹਨਾਂ ਨੂੰ ਜਰੂਰ ਦੇ ਕੇ ਜਾਇਆ ਕਰੋ ਤੇ ਚਾਹ ਪਾਣੀ ਜ਼ਰੂਰ ਇੱਥੇ ਪੀ ਕੇ ਜਾਇਆ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਦੋ ਤਿੰਨ ਦਿਨ ਪਹਿਲਾਂ ਸਾਰਾ ਪੰਜਾਬ ਤਰੀਫਾਂ ਕਰਦਾ ਨਹੀਂ ਸੀ ਠੱਕਦਾ ਤੇ ਅੱਜ ਉਹੀ ਲੋਕ ਇਸ ਕੁੜੀ ਦੇ ਵਿਰੁੱਧ ਹੋਏ ਖੜੇ ਆ ਇਸ ਕੁੜੀ ਨੂੰ ਸੋਸ਼ਲ ਮੀਡੀਆ ਦੇ ਉੱਪਰ ਮਾੜਾ ਚੰਗਾ ਕਹਿ ਰਹੇ ਆ ਇੱਥੋਂ ਤੱਕ ਕੇ ਕੁਝ ਦਿਨ ਪਹਿਲਾਂ ਜਿਹੜੇ ਲੋਕਾਂ ਨੇ ਇਸ ਭੈਣ ਦੀ ਮਦਦ ਕੀਤੀ ਸੀ ਅੱਜ ਇਸ ਭੈਣ ਨੂੰ ਕਹਿ ਰਿਹਾ ਕਿ ਸਾਡੇ ਉਹ ਪੈਸੇ ਵਾਪਸ ਕਰ ਜਿਹੜਾ ਮੇਰਾ ਪਿਓ ਆ ਉਹ ਮਰ ਗਿਆ ਇਹੋ ਜਿਹਾ ਬਿਆਨ ਹੀ ਸੀ ਨਾ ਭੈਣੇ ਤੁਹਾਡੇ ਵੱਲੋਂ ਕਿਤੇ ਤੇਰੇ ਨਸ਼ੇੜੀ ਦੀ ਗੱਲ ਸੀ ਤੇ ਮੈਂ ਕਹਿਆ ਸੀ ਮੇਰੇ ਲਈ ਅੱਜ ਵੀ ਆਪਾਂ ਮੈਂ ਕੱਲ ਵੀ ਮੈਂ ਕਹਿਆ ਸੀ ਮੇਰੇ ਲਈ ਮਰਿਆ ਬਰਾਬਰ ਹੈ ਲੋਕਾਂ ਨੇ ਵੀਰੇ ਗਲਤ ਲੈ ਲਿਆ ਪਰ ਮਾਫੀ ਦੇ ਉੱਤੇ ਮੌਤ ਆ ਜੇ ਕੋਈ ਭੈਣ ਭਰਾ ਕਹਿੰਦਾ ਤੇ ਵੀਰੇ ਉਹ ਵੀ ਸਟੈਪ ਚੁੱਕ ਲਾਂਗੇ ਜੇ ਕੋਈ ਭੈਣ ਭਰਾ ਜ਼ਿਆਦਾ ਕਹਿੰਦਾ ਵਾ ਮੈਨੂੰ ਇੱਕ ਗੱਲ ਤੁਸੀਂ ਆਪਦੇ ਦਿਲ ਦੇ ਉੱਪਰ ਹੱਥ ਰੱਖ ਕੇ ਦੱਸਿਓ ਵੀ ਜਦੋਂ ਤੁਹਾਡੇ ਘਰ ਦੇ ਵਿੱਚ ਤੁਹਾਡੇ ਬੱਚੇ ਤੋਂ ਗਲਤੀ ਹੁੰਦੀ ਆ ਕਿ ਤੁਸੀਂ ਉਹਨੂੰ ਵੀ ਐ ਗਾਲਾਂ ਕੱਢਦੇ ਹੋ ਮਜਬੂਰ ਕਰ ਰਹੇ ਨੇ ਕਿ ਕੋਈ ਸਟੈਪ ਚੁੱਕੇ ਤੇ ਵੀਰ ਦੇਖੋ ਕੋਈ ਸਟੈਪ ਵੀਰੇ ਮੈਂ ਚੁੱਕਿਆ ਵੀ ਸੀ ਕੱਲ ਰਾਤੀ ਮੈਂ ਚੁੱਕਿਆ ਵੀ ਸੀ ਵੀਰੇ 10-10 ਰੁਪਏ ਕਰਕੇ ਮੇਰਾ 100 ਬਣਦਾ ਸੀ 100 ਤੋਂ 1000 ਫਿਰ ਮੈਂ 1500 ਰੁਪਏ ਦੀੜੀ ਪਾਉਣੀ ਸ਼ੁਰੂ ਕਰਤੀ ਸੀ ਜਦੋਂ ਮੇਰੀ ਨਵੀਆਂ-ਨਵੀਆਂ ਵੀਡੀਓ ਆਉਣੀਆਂ ਸ਼ੁਰੂ ਵੀਰੇ ਅੱਜ ਦਾ ਟਾਈਮ ਤੇ ਪ੍ਰੈਜ਼ੈਂਟ ਦੀ ਗੱਲ ਕਰੋ ਤਾਂ ਵੀਰੇ 300 ਤੋਂ ਉੱਤੇ ਨਹੀਂ ਜਾਣਦੀ ਦਿਹਾੜੀ ਜੋ ਵੀ ਜਾਇਦਤ ਜ਼ਮੀਨਾਂ ਮੇਰੇ ਨਾਨੇ ਦੇ ਨਾਂ ਤੇ ਨੇ ਉਹਨਾਂ ਦਾ ਘਰ ਵੀਰੇ ਸਾਡਾ ਨਹੀਂ ਹੈਗਾ ਉਹਨਾਂ ਦੀ ਮਰਜ਼ੀ ਹੈ ਸਾਨੂੰ ਦੇਣਾ ਕਿ ਨਹੀਂ ਦੇਣਾ ਮੇਰੇ ਜੀ ਇਹ ਤੁਹਾਨੂੰ ਕੀ ਦਿੰਦੇ ਨੇ ਕਿ ਤੇਰਾ ਖੋਖਾ ਚੋ ਕੇ ਲੈ ਜਾਣਗੇ ਕਿ ਵੀਰੇ ਮੈਂ ਮਾਫੀ ਤਾਂ ਮੰਗ ਲਈ ਮੇਰਾ ਖੋਖਾ ਨਾ ਛੜਿਓ ਮੇਰੇ ਤੋਂ ਵੀਰੇ ਆਹੀ ਆ ਬਸ ਵੀਰੇ ਉਹਦੇ ਵਾਸਤੇ ਮੈਂ ਕੰਪਲੇਨ ਜਰੂਰ ਕਰੂੰਗੀ ਬਾਕੀ ਤਮ ਕੀ ਅਨੁਵਰੇ ਮੈਂ ਸਾਈਡ ਤੇ ਕਰਦੀ ਪਰ ਮੈਂ ਰੋਜ਼ੀ ਰੋਟੀ ਨਾਲ ਚੋਕੇ ਖੜੇ ਕੋਈ ਜਾਣਾ। ਬੱਸੋ ਭੈਣੇ ਤੈਨੂੰ ਮੈਂ ਇੱਕ ਗੱਲ ਕਹਿਣੀ ਆ ਵੀ ਕਦੇ ਵੀ ਆਪਦੇ ਪਿਓ ਨੂੰ ਗਲਤ ਨਹੀਂ ਕਹਿਣਾ। ਨਹੀਂ ਮੇਰੇ ਮੈਂ ਮਾਫੀ ਮੰਗ ਲਈਏ ਤੋਂ ਮੁੰਡਾ। ਮਾਪੇ ਮਾਪਿਓ ਚੰਗਾ ਚਾਹੇ ਮਾੜਾ ਆਪਣਾ ਮਾਪਿਓ ਹੀ ਹੁੰਦਾ।